प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਐਫ.ਸੀ.ਆਈ. ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਫ.ਸੀ.ਆਈ. ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਐਫ.ਸੀ.ਆਈ. ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਫ.ਸੀ.ਆਈ. ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
Food Grain and Allied Worker Union ਨੇ ਐਫ.ਸੀ.ਆਈ. ਅਤੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰ ਕੀਤੀ ਨਾਅਰੇਬਾਜ਼ੀ। ਸਪੈਸ਼ਲ ਗੱਡੀ ਵਿੱਚ ਕਣਕ ਲੋਡਿੰਗ ਦਾ ਸਮਾਂ ਘਟਾ ਕੇ ਐਫ.ਸੀ.ਆਈ. ਤੇ ਲਾਏ ਲੇਬਰ ਦਾ ਆਰਥਿਕ ਸ਼ੋਸ਼ਣ ਕਰਨ ਦੇ ਦੋਸ਼। ਰੇਲਵੇ ਟਰੈਕ ਗਿੱਦੜਬਾਹਾ ਵਿਖੇ ਕਣਕ ਦੀ ਢੁਲਾਈ ਲਈ ਲੱਗੀ ਸਪੈਸ਼ਲ ਗੱਡੀ ਦੇ ਰੈਕ ਵਿੱਚ ਕਣਕ ਲੋਡ ਕਰਨ ਸੰਬੰਧੀ ਐਫ.ਸੀ.ਆਈ. ਦੇ ਅਧਿਕਾਰੀਆਂ ਖਿਲਾਫ ਲੇਬਰ ਨਾਲ ਧੱਕੇਸ਼ਾਹੀ ਕਰਨ ਅਤੇ ਖੱਜਲ ਖੁਆਰ ਕਰਨ ਦੇ ਦੋਸ਼ ਲਾਉਂਦੇ Food Grain and Allied Worker Union ਵੱਲੋਂ ਪ੍ਰਧਾਨ ਜਗਸੀਰ ਸਿੰਘ ਲੱਡਾ ਦੀ ਅਗਵਾਈ ਤਹਿਤ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕੇਂਦਰ ਸਰਕਾਰ ਤੇ ਐਫ.ਸੀ.ਆਈ. ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਪ੍ਰਧਾਨ ਜਗਸੀਰ ਸਿੰਘ ਲੱਡਾ ਅਤੇ ਸਲਾਹਕਾਰ ਬਿੱਕਰ ਸਿੰਘ ਵਿੱਕੀ ਥੋਰੀਆ ਨੇ ਦੱਸਿਆ ਕਿ ਸਪੈਸ਼ਲ ਗੱਡੀ ਦੇ ਰੈਕ ਵਿੱਚ ਕਣਕ ਲੋਡ ਕਰਨ ਲਈ ਲੇਬਰ ਸਵੇਰੇ ਸਮੇਂ ਸਿਰ ਪਹੁੰਚ ਜਾਂਦੀ ਹੈ, ਪਰ ਐਫ.ਸੀ.ਆਈ. ਅਧਿਕਾਰੀਆਂ ਵੱਲੋਂ ਨਿਰਧਾਰਿਤ ਸਮੇਂ ਅਨੁਸਾਰ ਲੋਡਿੰਗ ਕਰਾਉਣ ਦੀ ਬਜਾਏ ਸਵੇਰੇ 10 ਵਜੇ ਕਣਕ ਲੋਡਿੰਗ ਦਾ ਕੰਮ ਸ਼ੁਰੂ ਕੀਤਾ ਜਾਂਦਾ ਹੈ, ਜਦੋਂ ਕਿ ਬਾਅਦ ਦੁਪਹਿਰ ਕਰੀਬ 3 ਵਜੇ ਲੋਡਿੰਗ ਬੰਦ ਕਰਵਾ ਦਿੱਤੀ ਜਾਂਦੀ ਹੈ, ਜਿਸ ਦੇ ਚਲਦੇ ਨਿਰਧਾਰਿਤ ਸਮੇਂ ਤੋਂ ਘੱਟ ਸਮਾਂ ਮਿਲਣ ਕਾਰਨ ਕਣਕ ਦੀ ਲੋਡਿੰਗ ਘੱਟ ਹੁੰਦੀ ਹੈ, ਜਿਸ ਨਾਲ ਜਿੱਥੇ ਲੇਬਰ ਨੂੰ ਅੱਤ ਦੀ ਗਰਮੀ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਲੇਬਰ ਦਾ ਆਰਥਿਕ ਸ਼ੋਸ਼ਣ ਵੀ ਹੋ ਰਿਹਾ ਹੈ। ਉਹਨਾਂ ਦੱਸਿਆ ਕਿ ਜੇਕਰ ਲੇਬਰ ਤੋਂ ਨਿਰਧਾਰਿਤ ਸਮੇਂ ਦੌਰਾਨ ਲੋਡਿੰਗ ਘੱਟ ਹੁੰਦੀ ਹੈ ਤਾਂ ਐਫ.ਸੀ.ਆਈ. ਵੱਲੋਂ ਲੇਬਰ ਨੂੰ 10,000 ਰੁਪਏ ਪ੍ਰਤੀ ਘੰਟਾ ਖਰਚਾ ਪਾਇਆ ਜਾਂਦਾ ਹੈ, ਪਰ ਹੁਣ ਐਫ.ਸੀ.ਆਈ. ਅਧਿਕਾਰੀਆਂ ਵੱਲੋਂ ਧੱਕੇਸ਼ਾਹੀ ਕਰਕੇ ਲੋਡਿੰਗ ਦਾ ਸਮਾਂ ਘੱਟ ਕਰ ਦਿੱਤਾ ਹੈ, ਜਿਸ ਨਾਲ ਪੂਰੀ ਲੋਡਿੰਗ ਨਾ ਹੋਣ ਕਾਰਨ ਲੇਬਰ ਨੂੰ ਕਰੀਬ 100 ਰੁਪਏ ਤੋਂ ਵੀ ਘੱਟ ਮਜ਼ਦੂਰੀ ਮਿਲਦੀ ਹੈ, ਜੋ ਲੇਬਰ ਦਾ ਆਰਥਿਕ ਸ਼ੋਸ਼ਣ ਹੈ। ਉਹਨਾਂ ਐਫ.ਸੀ.ਆਈ. ਅਧਿਕਾਰੀਆਂ ਤੋਂ ਨਿਰਧਾਰਿਤ ਸਮੇਂ ਅਨੁਸਾਰ ਰੈਕ ਵਿੱਚ ਕਣਕ ਲੋਡ ਕਰਾਉਣ ਦੀ ਮੰਗ ਕੀਤੀ, ਜਦੋਂ ਕਿ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀ ਮੰਗ ਪੂਰੀ ਨਾ ਕੀਤੀ ਗਈ ਤਾਂ ਯੂਨੀਅਨ ਵੱਲੋਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਹ ਪ੍ਰਧਾਨ ਜੀ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ?
ਇਹ ਰੋਸ ਪ੍ਰਦਰਸ਼ਨ ਇਸ ਕਾਰਨ ਕਰ ਰਹੇ ਹਾਂ ਜੀ, ਜਿਹੜਾ ਸਵੇਰ ਦਾ ਟਾਈਮ ਆ, ਉਸ ਵੇਲੇ ਵੀ ਐਫ.ਸੀ.ਆਈ. ਡਿਪਾਰਟਮੈਂਟ ਕੰਮ ਨਹੀਂ ਚਲਾਉਂਦਾ, ਦੁਪਹਿਰ ਚਲਾਉਂਦਾ, ਫਿਰ ਦੁਪਹਿਰੇ 12 ਵਜੇ ਵੀ ਬੰਦ ਕਰ ਦਿੰਦਾ, ਫਿਰ ਸ਼ਾਮ ਨੂੰ ਵੀ ਪਹਿਲਾਂ ਬੰਦ ਕਰ ਦਿੰਦਾ। ਇੱਕ ਦਿਨ ਦੀ ਦਿਹਾੜੀ 2 ਦਿਨਾਂ ਵਿੱਚ ਸਾਨੂੰ ਮਿਲਦੀ ਆ। ਜੇ ਸਾਥੋਂ ਲੇਟ ਹੋ ਜੇ ਘੰਟਾ ਤਾਂ ਸਾਨੂੰ 10,000 ਰੁਪਏ ਘੰਟੇ ਦਾ ਡੈਮਰੇਜ ਪਾਇਆ ਜਾਂਦਾ। ਸਾਡੇ ਨਾਲ ਬਹੁਤ ਨਜਾਇਜ਼ ਹੋਇਆ ਜਿੰਨਾ ਵੀ ਕਰ ਰਿਹਾ। ਪਹਿਲਾਂ ਕਰੋਨਾ ਕਾਲ ਦੇ ਵਿੱਚ ਕਿਸੇ ਨੂੰ ਬਾਹਰ ਨਹੀਂ ਨਿਕਲਣ ਦਿੱਤਾ। ਅਸੀਂ ਆਪਣੀ ਜਾਨ ਤੇ ਖੇਡ ਕੇ ਵੀ ਕੰਮ ਕੀਤਾ, ਸਾਡੇ ਨਾਲ ਫੇਰ ਵੀ ਨਾਇਨਸਾਫੀ ਕੀਤੀ ਗਈ ਆ, ਸਾਡੇ ਨਾਲ ਅੱਜ ਵੀ ਨਾਇਨਸਾਫੀ ਕੀਤੀ ਗਈ ਆ। ਮੈਂ ਸੈਂਟਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਐਫ.ਸੀ.ਆਈ. ਨੂੰ, ਕਿ ਸਾਡੇ ਤੇ ਇਹੋ ਜਿਹੇ ਅਤਿਆਚਾਰ ਨਾ ਕਰੋ। ਜਿਹੜਾ ਬਣਦਾ ਕੰਮ ਤੇ ਟਾਈਮ ਦੇ ਨਾਲ ਸਾਥੋਂ ਕੰਮ ਕਰਵਾਇਆ ਜਾਵੇ। ਸਾਨੂੰ ਇਹ ਧੁੱਪੇ ਨਾ ਮਾਰੋ ਤੇ ਦੋ ਦੋ ਦਿਨਾਂ ਦੇ ਵਿੱਚ ਉਸੇ ਦਿਹਾੜੀ ਤੇ ਸਾਡੇ ਬੱਚੇ ਨਾ ਭੁੱਖੇ ਮਰਨ। ਇਹੀ ਮੰਗ ਕਰਦਾ ਮੈਂ ਸਰਕਾਰ ਤੋਂ।
ਤੇ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਕੀ?
ਤਾਂ ਫਿਰ ਅਸੀਂ ਇਹਦੇ ਬਾਰੇ ਆਪ ਪ੍ਰਦਰਸ਼ਨ ਕਰਾਂਗੇ, ਹੜਤਾਲ ਕਰਾਂਗੇ, ਕੋਈ ਧਰਨਾ ਲਾਵਾਂਗੇ, ਨਾਅਰੇਬਾਜ਼ੀ ਕਰਾਂਗੇ, ਜੋ ਕੁਛ ਹੋਇਆ ਸਾਥੋਂ ਅਸੀਂ ਉਹ ਵੀ ਅਸੀਂ ਵੀ ਕਰਾਂਗੇ।
ਹਾਂਜੀ ਸਰ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਵਿਕਰ ਸਿੰਘ ਹੈ ਜੀ। ਮੈਂ ਪੰਜਾਬ ਲੇਬਰ ਗਿੱਦੜਬਾਹਾ ਦੇ ਡਿਪੂ ਦੇ ਵਿੱਚ ਸਲਾਹਕਾਰ ਹਾਂ ਜੀ। ਪਰ ਗੱਲ ਇਹ ਹੈ ਵੀ ਸਾਡੇ ਜਿਹੜਾ ਲੇਬਰ ਨਾਲ ਬੜਾ ਧੱਕਾ ਹੋ ਰਿਹਾ ਹੈਗਾ, ਖਾਸ ਕਰਕੇ ਐਫ.ਸੀ.ਆਈ. ਡਿਪਾਰਟਮੈਂਟ ਵੱਲੋਂ। ਇਹ ਜਦੋਂ ਸਾਡੇ ਕੋਲ ਕਈ ਵਾਰੀ ਸਪੈਸ਼ਲ ਭਰਦੇ ਭਰਦੇ ਲੇਟ ਹੋ ਜਾਂਦੇ ਹਾਂ ਅਸੀਂ, ਜੇ 10-15 ਮਿੰਟ ਵੀ ਲੇਟ ਹੋ ਜਾਈਏ ਤਾਂ ਵੀ ਸਾਨੂੰ ਉਹਦੇ ਵਿੱਚ ਸਾਨੂੰ ਖਰਚਾ ਪਾ ਜਾਂਦਾ ਡੈਮਰੇਜ ਦੇ ਰੂਪ ਦੇ ਵਿੱਚ। ਸਾਨੂੰ ਘੱਟੋ ਘੱਟ ਵੀ ਸਾਡੇ ਤੋਂ 10,000 ਰੁਪਏ ਘੰਟੇ ਦਾ ਵਸੂਲ ਕਰਦੇ ਹੈਗੇ। ਪਰ ਜਦੋਂ ਅਸੀਂ ਸਪੈਸ਼ਲ ਨੂੰ ਪਹਿਲਾਂ ਭਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਨੂੰ ਕੁਝ ਨਹੀਂ ਮਿਲਦਾ। ਅੱਜ ਕੱਲ੍ਹ ਵੀ ਐਫ.ਸੀ.ਆਈ. ਨੇ ਸਾਡੇ ਤੇ ਬੜਾ ਅਤਿਆਚਾਰ ਕੀਤਾ ਹੋਇਆ ਜੀ। ਇਹ ਸਾਥੋਂ ਨਾ ਤਾਂ ਸੁਬਾਹ ਜਲਦੀ ਕੰਮ ਕਰਾਉਂਦੇ ਆ, 10 ਵਜੇ ਤੋਂ ਬਾਅਦ ਕੰਮ ਸ਼ੁਰੂ ਕਰਦੇ ਆ ਤੇ ਉਸ ਤੋਂ ਬਾਅਦ ਇਹ ਸ਼ਾਮ ਨੂੰ 3, 4, 4, 5 ਵਜੇ ਤੋਂ ਬਾਅਦ ਕੰਮ ਬੰਦ ਕਰ ਦਿੰਦੇ ਹੈਗੇ, ਜਿਹਦੇ ਕਰਕੇ ਵੀ ਜਿਹੜਾ ਗਰੀਬ ਤਬਕਾ, ਜਿਹੜਾ ਲੇਬਰ ਹੈਗੇ ਆ, ਮਜ਼ਦੂਰ ਹੈ, ਉਹ ਬਹੁਤ ਔਖੇ ਹੁੰਦੇ ਆ। ਤੁਹਾਨੂੰ ਪਤਾ ਵੀ ਅੱਜ ਗਰਮੀ ਪੈ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਕਰਕੇ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ। ਪਰ ਇਹ ਐਫ.ਸੀ.ਆਈ. ਨੇ ਸਾਡੇ ਤੇ ਐਡਾ ਅਤਿਆਚਾਰ ਕੀਤਾ, ਸਾਨੂੰ ਦੁਪਹਿਰੇ ਦੁਪਹਿਰੇ ਕੰਮ ਕਰਾ ਰਹੇ ਆ। ਪਤਾ ਨਹੀਂ ਸਾਡੇ ਤੋਂ ਕਿਹੜੇ ਜਨਮਾਂ ਦਾ ਇਹ ਸਾਡੇ ਤੋਂ ਬੈਰ ਕੱਢ ਰਿਹਾ ਸਾਡੇ ਨਾਲ ਜੀ, ਵੀ ਦੁਪਹਿਰੇ ਦੁਪਹਿਰੇ ਤਾਂ ਅਕਸਰ ਲੋਕ ਜਾਨਵਰਾਂ ਨੂੰ ਵੀ ਛਾਵੇਂ ਬਿਠਾ ਦਿੰਦੇ ਆ, ਪਰ ਇਹ ਸਾਤੋਂ ਦੁਪਹਿਰੇ ਹੀ ਕੰਮ ਕਰਾਉਂਦੇ ਹੈਗੇ ਆ। ਸੋ ਸਾਡੀ ਗੁਜ਼ਾਰਿਸ਼ ਹੈ ਵੀ ਸਾਡੇ ਨਾਲ ਸਹੀ ਇਨਸਾਫ ਕੀਤਾ ਜਾਵੇ। ਅਗਰ ਸਾਡੇ ਨਾਲ ਸਹੀ ਇਨਸਾਫ ਨਾ ਕੀਤਾ ਗਿਆ ਤਾਂ ਅਸੀਂ ਫਿਰ ਇਹਨਾਂ ਦੀ ਇੱਟ ਨਾਲ ਇੱਟ ਖੜਕਾ ਦਾਂਗੇ। ਸਾਡੀ ਜਿਹੜੀ ਲੇਬਰ ਆ, ਬਹੁਤ ਮਜ਼ਦੂਰ ਤਬਕਾ ਬਹੁਤ ਦੁਖੀ ਹੋਇਆ ਖੜਾ ਇਹਨਾਂ ਤੋਂ।
ਨਹੀਂ, ਤੁਹਾਨੂੰ ਕੀ ਫਰਕ ਪੈਂਦਾ ਹੈਗਾ ਜੇ ਅੱਜ ਦੀ ਬਜਾਏ ਕੱਲ੍ਹ ਨੂੰ ਕਰਵਾਉਂਦੇ ਹੈਗੇ ਤਾਂ?
ਅੱਜ ਦੀ ਬਜਾਏ ਕੱਲ੍ਹ ਨੂੰ ਇਹ ਹੈ ਜੀ ਵੀ ਮੰਨ ਕੇ ਚਲੋ ਹੁਣ ਸਾਡੇ ਕੋਲ ਤੇ 13 ਬਕਸੇ ਛੱਡ ਰਹੇ ਹੈਗੇ ਜੀ, ਤੇ ਸਾਡੇ ਕੋਲੇ ਲੇਬਰਾਂ ਹੈਗੀਆਂ ਇੱਥੇ ਜੀ ਘੱਟੋ ਘੱਟ ਵੀ 16-17 ਲੇਬਰ ਹੈਗੀ, ਮਤਲਬ ਟੋਲੀਆਂ ਹੈਗੀਆਂ 16-17। ਇੱਕ ਟੋਲੀ ਦੇ ਵਿੱਚ ਘੱਟੋ ਘੱਟ ਵੀ ਸਾਡੇ ਕੋਲੇ 15-16 ਬੰਦੇ ਹੈਗੇ ਜੀ। ਤੁਸੀਂ ਇਹ ਮੰਨ ਲਓ ਆਪਾਂ ਜੇ ਮੈਕਸੀਮਮ 15 ਬੰਦੇ ਵੀ ਲਾਈਏ ਤਾਂ 13 ਬਕਸਿਆਂ ਦੇ ਵਿੱਚ ਸਾਨੂੰ ਅੱਧਾ ਬਕਸਾ ਵੀ ਨਹੀਂ ਆਉਂਦਾ ਜੀ। ਅਗਰ ਅੱਧਾ ਬਕਸਾ, ਅੱਧੇ ਬਕਸੇ ਦੇ ਵਿੱਚ ਤੁਸੀਂ ਮੰਨ ਲਓ ਬੋਰੀ ਵੱਧ ਤੋਂ ਵੱਧ ਵੀ 650 ਤੋਂ 675 ਬੋਰੀ ਪੈ ਸਕਦੀ ਹੈਗੀ ਹੈ, ਜਿਸ ਦਾ ਕਿ ਸਾਨੂੰ ਵੱਧ ਤੋਂ ਵੱਧ 800-900 ਰੁਪਿਆ ਮਿਲੇਗਾ। ਹੁਣ ਤੁਸੀਂ ਇਹ ਦੇਖੋ ਜੀ, 800-900 ਰੁਪਏ ਪਿੱਛੇ 15 ਬੰਦੇ ਹੈਗੇ, 15 ਬੰਦਿਆਂ ਨੂੰ ਤੁਸੀਂ ਇਹ ਮੰਨ ਕੇ ਚੱਲੋ 100-100 ਰੁਪਿਆ ਵੀ ਨਹੀਂ ਆਉਂਦਾ ਜੀ। ਠੀਕ ਹੈ ਜੀ, ਉਹਦੇ ਵਿੱਚ ਕੀ ਹੈ, ਹੁਣ ਤੁਸੀਂ ਇਹ ਦੇਖੋ ਵੀ 100-100 ਰੁਪਿਆ ਸਾਨੂੰ ਆਉਂਦਾ ਨਹੀਂ, ਵੱਧ ਤੋਂ ਵੱਧ 70-80 ਰੁਪਏ ਸਾਨੂੰ ਆਉਣਗੇ, ਉਹਦੇ ਵਿੱਚੋਂ ਸਾਰੀ ਲੇਬਰ ਆਊਗੀ। ਪੂਰੀ ਦਿਹਾੜੀ ਸਾਡੇ ਤੋਂ ਸਿਖਰ ਦੁਪਹਿਰੇ 80 ਰੁਪਏ 'ਚ ਦਿਹਾੜੀ ਕਰਵਾ ਰਹੇ ਸਾਡੇ ਤੋਂ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡੇ ਇੱਕ ਗੁਜ਼ਾਰਿਸ਼ ਹੈ ਵੀ ਸਾਨੂੰ ਇਹ ਜਿਹੜਾ ਟਾਈਮ ਦੇ ਮੁਤਾਬਕ ਸਾਨੂੰ ਸ਼ੁਰੂ ਕੀਤਾ ਜਾਵੇ, ਟਾਈਮ ਮੁਤਾਬਕ ਬੰਦ ਕੀਤਾ ਜਾਵੇ, ਜਾਂ ਠੇਕੇਦਾਰ ਜਿਹੜਾ ਹੈਗਾ ਉਹ ਜਦੋਂ ਸਪੈਸ਼ਲ ਭਰਾਉਂਦਾ ਹੈਗਾ ਤਾਂ ਉਹ ਵੱਧ ਤੋਂ ਵੱਧ ਆਪਣੇ ਜਿਹੜੇ ਵਹੀਕਲ ਹੈਗੇ ਆ ਉਹ ਵੱਧ ਮੰਗਾ ਲੇ।
ਤੇ ਜੇ ਕੋਈ ਸੁਣਵਾਈ ਨਹੀਂ ਹੁੰਦੀ, ਕੀ ਕਾਰਵਾਈ ਕਰੋਗੇ?
ਜੇ ਸਾਡੀ ਸੁਣਵਾਈ ਨਾ ਹੋਈ ਤਾਂ ਫਿਰ ਅਸੀਂ ਹੜਤਾਲ ਕਰਾਂਗੇ ਜੀ।
गिद्दड़बाहा से पत्रकार गोविंद गुप्ता की रिपोर्ट।